ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਆਉਖਦ ਤੇਰੋ ਨਾਮ ਦਇਆਲ, ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ। ਤੂੰ ਆਪ ਕਰਹਿ ਪ੍ਰਤਿਪਾਲ। ਆਉਖਦ ਤੇਰੋ ਨਾਮ ਦਇਆਲ, ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰਹਿ ਪ੍ਰਤਿਪਾਲ। ਰਹਾਉ। ਧਾਰਨ ਗ੍ਰਹਿ ਸੁਆਮੀ ਮੇਰੀ, ਦੁਤੀਆ ਭਉ ਨਿਵਾਰ। ਬੰਧਨ ਕਾਟ ਲੇਹੁ ਆਪਣੇ ਕਰ, ਕਬਹੂ ਨ ਆਵੈ ਹਾਰ। ਤੇਰੀ ਸਰਣ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ। ਤੇਰੀ ਸਰਣ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 675 ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਮੋਹਿਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਉਚਾਰਨ ਕੀਤਾ ਹੋਇਆ ਸ਼ਬਦ ਹੈ। ਕੀ ਕਹਿ ਰਹੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ? ਸਾਨੂੰ ਸਮਝਾ ਰਹੇ ਹੈ, ਆਉਖਦ ਤੇਰੋ ਨਾਮ ਦਇਆਲ। ਆਉਖਦ ਹੁੰਦਾ ਦਵਾਈ। ਸੱਚੇ ਪਾਤਸ਼ਾਹ, ਆ ਜਿਹੜਾ ਤੇਰਾ ਨਾਮ ਹੈ ਨਾ, ਇਹ ਸਾਡੇ ਵਾਸਤੇ ਇੱਕ ਦਵਾਈ ਦਾ ਕੰਮ ਕਰਦੀ ਹੈ। ਜਦੋਂ ਗੁਰਬਾਣੀ ਨੂੰ ਤੁਸੀਂ ਸਮਝੋਗੇ, ਗੁਰਬਾਣੀ ਨੂੰ ਆਪਣੇ ਜੀਵਨ ਤੇ ਢਾਲੋਗੇ, ਤੁਹਾਡਾ ਜੀਵਨ ਬਦਲ ਜਾਣਾ। ਜਦੋਂ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਡਾਕਟਰ ਕੋਲ ਜਾਂਦਾ, ਦਵਾਈ ਲੈਂਦਾ, ਬੰਦਾ ਕਹਿੰਦਾ ਮੈਂ ਠੀਕ ਹੋ ਗਿਆ। ਪਰ ਸਾਡੇ ਅੰਦਰ ਬੜਾ ਕੁਝ ਮਾੜਾ ਚੱਲਦਾ, ਇਹ ਦਵਾਈਆਂ ਨਾਲ ਨਹੀਂ ਠੀਕ ਹੋਣਾ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਕਹਿੰਦੇ ਜਿਹੜੀ ਇਹ ਦਵਾਈ ਹੈ ਨਾ, ਇਹ ਤੇ ਸਾਡਾ ਜਨਮ ਮਰਨ ਵੀ ਕੱਟ ਸਕਦੀ ਹੈ। ਇਹ ਦਵਾਈ ਇੰਨੀ ਤੇਜ਼ ਹੈ, ਇੰਨੀ ਵਧੀਆ ਦਵਾਈ ਹੈ, ਜਿਹੜੀ ਕੋਈ ਸਰੀਰ ਨੂੰ ਨੁਕਸਾਨ ਨਹੀਂ ਪਹੁੰਚਾਉਂਦੀ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਉਖਦ ਤੇਰੋ ਨਾਮ ਦਇਆਲ। ਜਿਹੜਾ ਪਰਮਾਤਮਾ ਦਾ ਨਾਮ ਹੈ, ਇਹ ਸਭ ਤੋਂ ਵੱਡੀ ਦਵਾਈ ਹੈ। ਉਹਨੂੰ ਚਾਹੇ ਤੁਸੀਂ ਰਾਮ ਕਹਿ ਲਓ, ਚਾਹੇ ਅੱਲਾ ਕਹਿ ਲਓ, ਚਾਹੇ ਵਾਹਿਗੁਰੂ ਕਹਿ ਲਓ, ਭਗਵਾਨ ਕਹਿ ਲਓ, ਜਿਹੜੇ ਮਰਜ਼ੀ ਨਾਂ ਨਾਲ ਉਹਨੂੰ ਪੁਕਾਰ ਲਓ, ਪਰ ਕਹਿੰਦੇ ਇਹ ਦਵਾਈ ਸਭ ਤੋਂ ਵਧੀਆ। ਮੋਹਿ ਆਤੁਰ ਤੇਰੀ ਗਤ ਨਹੀਂ ਜਾਨੀ, ਤੂੰ ਆਪ ਕਰਹਿ ਪ੍ਰਤਿਪਾਲ। ਆਤਰ ਹੁੰਦਾ ਜਿਵੇਂ ਕਹਿ ਦਈਏ ਮੂਰਖ। ਸੱਚੇ ਪਾਤਸ਼ਾਹ ਮੈਂ ਮੂਰਖ ਬੰਦੇ ਨੇ ਅਜੇ ਤੱਕ ਤੈਨੂੰ ਸਮਝਿਆ ਹੀ ਨਹੀਂ, ਤੇਰੀ ਗਤ ਨਹੀਂ ਜਾਨੀ। ਗਤ ਦਾ ਭਾਵ ਹੁੰਦਾ ਸਮਝਣਾ। ਮੋਹਿ ਆਤਰ ਤੇਰੀ ਗਤ ਨਹੀਂ ਜਾਨੀ, ਤੂੰ ਆਪ ਕਰੈ ਪ੍ਰਤਿਪਾਲ। ਸੱਚੇ ਪਾਤਸ਼ਾਹ ਅਸੀਂ ਤੇ ਤੈਨੂੰ ਨਹੀਂ ਸਮਝ ਸਕੇ, ਪਰ ਤੂੰ ਫਿਰ ਵੀ ਸਾਡੇ ਤੇ ਕਿਰਪਾ ਕਰਦਾ ਰਿਹਾ। ਰੋਜ਼ ਸਾਨੂੰ 24,000 ਸਾਹ ਬਖਸ਼ ਦਿੰਦਾ, ਰੋਜ਼ ਸਾਨੂੰ ਆ ਦੁਨੀਆ ਦਿਖਾ ਦਿੰਦਾ। ਮੋਹਿ ਆਤੁਰ ਤੇਰੀ ਗਤ ਨਹੀਂ ਜਾਨੀ, ਅਸੀਂ ਤੇ ਤੈਨੂੰ ਜਾਣ ਹੀ ਨਹੀਂ ਸਕੇ, ਪਰ ਤੂੰ ਫਿਰ ਵੀ ਸਾਡੇ ਤੇ ਕਿਰਪਾ ਕਰਦਾ ਰਿਹਾ, ਸਾਨੂੰ ਆ ਜੀਵਨ ਬਖਸ਼ਦਾ ਰਿਹਾ, 24,000 ਸਾਹ ਰੋਜ਼ ਦਿੰਦਾ ਰਿਹਾ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ, ਰਹਾਓ ਦਾ ਭਾਵ ਹੁੰਦਾ ਵਿਸਰਾਮ, ਰਹਾਓ ਦਾ ਭਾਵ ਹੁੰਦਾ ਰੁਕਣਾ। ਰੁਕਣ ਦਾ ਵੀ ਭਾਵ ਗੁਰੂ ਸਾਹਿਬ ਕਹਿੰਦੇ ਵੀ ਇਹ ਸ਼ਬਦ ਨੂੰ ਤੁਸੀਂ ਨੇ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਪੜ੍ਹ ਕੇ ਅੱਗੇ ਨਹੀਂ ਲੰਘ ਜਾਣਾ, ਇਹਦੇ ਤੇ ਅਮਲ ਵੀ ਕਰਨਾ ਹੈ। ਅੱਗੇ ਗੁਰੂ ਅਰਜਨ ਸਾਹਿਬ ਨੇ ਕਹੇ ਧਾਰ ਅਨੁਗ੍ਰਹੁ ਸੁਆਮੀ ਮੇਰੇ, ਦੁਤੀਆ ਭਾਉ ਨਿਵਾਰ। ਕਹਿੰਦੇ ਸੱਚੇ ਪਾਤਸ਼ਾਹ, ਅਨੁਗ੍ਰਹ ਦਾ ਭਾਵ ਹੁੰਦਾ ਕਿਰਪਾ। ਸੱਚੇ ਪਾਤਸ਼ਾਹ ਤੁਸੀਂ ਮੇਰੇ ਤੇ ਕਿਰਪਾ ਕੀਤੀ, ਮੇਰੇ ਅੰਦਰੋਂ ਉਹ ਜਿਹੜਾ ਮਾੜਾ ਚੱਲ ਰਿਹਾ ਨਾ, ਉਹ ਕੱਢਤਾ ਤੁਸੀਂ ਨੇ। ਮੇਰੇ ਅੰਦਰ ਮਾਇਆ ਦਾ ਜ਼ਿਆਦਾ ਖਿਆਲ ਚੱਲ ਪਿਆ, ਸੱਚੇ ਪਾਤਸ਼ਾਹ ਇਹਨੂੰ ਵੀ ਤੁਸੀਂ ਮੇਰੇ ਅੰਦਰੋਂ ਕੱਢ ਦਿਓ ਕਿਰਪਾ ਕਰਕੇ। ਪੈਸਾ ਮਾੜਾ ਨਹੀਂ ਹੁੰਦਾ, ਮਾਇਆ ਮਾੜੀ ਨਹੀਂ ਹੁੰਦੀ, ਪਰ ਜਿਹੜਾ ਸ਼ਬਦ ਗੁਰੂ ਸਾਹਿਬ ਕਹਿ ਰਹੇ ਆ ਨਾ ਕਿ ਜੇ ਤੁਸੀਂ ਇਕੱਲਾ ਪੈਸੇ 'ਚ ਹੀ ਰਹਿ ਗਏ, ਗੁਰੂ ਵੱਲੋਂ ਟੁੱਟ ਗਏ, ਕਹਿੰਦੇ ਫਿਰ ਉਹ ਪੈਸੇ ਦਾ ਵੀ ਕੀ ਫਾਇਦਾ।
ਉਹ ਪੈਸੇ ਦਾ ਵੀ ਕੀ ਫਾਇਦਾ? ਕਹਿੰਦੇ ਜਦੋਂ ਅਸੀਂ ਪੜ੍ਹਦੇ ਆ ਨਾ ਗੁਰਬਾਣੀ, ਗੁਰਬਾਣੀ ਦੇ ਵਿੱਚ ਸ਼ਬਦ ਆਉਂਦੇ ਆ ਕਿ ਰਾਵਣ ਕੋਲੇ ਕੀ ਨਹੀਂ ਸੀ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿੰਦੇ ਉਹਦੀ ਲੰਕਾ ਜਿਹੜੀ ਸਾਰੀ ਸੋਨੇ ਦੀ ਸੀ, ਪਰ ਕਹਿੰਦੇ ਉਹ ਪ੍ਰਮਾਤਮਾ ਨੂੰ ਸਮਝ ਨਹੀਂ ਸਕਿਆ। ਜੇ ਅਸੀਂ ਸਮਝ ਨਾ ਸਕੇ, ਕਹਿੰਦੇ ਫਿਰ ਪੈਸੇ ਦਾ ਵੀ ਕੀ ਫਾਇਦਾ। ਬੰਧਨ ਕਾਟ ਲੇਹੁ ਆਪਣੇ ਕਰ, ਕਬਹੂ ਨਾ ਆਵੈ ਹਾਰ। ਕਹਿੰਦੇ ਜਿਹੜਾ ਮਾਇਆ ਦਾ ਬੰਧਨ ਪਿਆ ਹੋਇਆ ਨਾ ਸਾਨੂੰ, ਸੱਚੇ ਪਾਤਸ਼ਾਹ ਐਸਾ ਹੋ ਰਹੀ ਹੈ, ਪੈਸਾ ਸਭ ਕੋਲੇ ਹੋਣਾ ਚਾਹੀਦਾ, ਕੋਠੀਆਂ ਹੋਣੀਆਂ ਚਾਹੀਦੀਆਂ ਨੇ, ਜ਼ਮੀਨਾਂ ਜਾਇਦਾਦਾਂ ਹੋਣੀਆਂ ਚਾਹੀਦੀਆਂ, ਪਰ ਉਹਦੇ ਵਿੱਚ ਫਸਣਾ ਨਹੀਂ। ਗੁਰੂ ਸਾਹਿਬ ਕਹਿੰਦੇ ਪਿਆਰ ਪਰਮਾਤਮਾ ਦੇ ਨਾਲ ਪਾਉਣਾ ਹੈ। ਇਹ ਚੀਜ਼ਾਂ ਜਿਹੜੀਆਂ ਨੇ ਤੇ ਆਉਂਦੀਆਂ ਨੇ ਜਾਂਦੀਆਂ ਨੇ, ਆਉਂਦੀਆਂ ਨੇ ਜਾਂਦੀਆਂ ਨੇ। ਬੰਧਨ ਕਾਟ ਲੇਹੋ ਆਪਣੇ ਕਰ, ਕਬਹੂ ਨਾ ਆਵੈ ਹਾਰ। ਜੇ ਸੱਚੇ ਪਾਤਸ਼ਾਹ ਮੇਰੇ ਇਹ ਬੰਧਨ ਕੱਟੇ ਜਾਣ, ਮੈਂ ਕਦੇ ਨਹੀਂ ਹਾਰਦਾ। ਤੇਰੀ ਸ਼ਰਨ ਪਿਆ ਹੋ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਤੇਰੀ ਸ਼ਰਨ ਪਿਆ ਹੋ ਜੀਵਾ। ਸੱਚੇ ਪਾਤਸ਼ਾਹ ਜਦੋਂ ਅਸੀਂ ਤੇਰੀ ਸ਼ਰਨ 'ਚ ਆ ਜਾਂਦੇ ਆ ਨਾ, ਉਦੋਂ ਐਦਾਂ ਲੱਗਦਾ ਕਿ ਮੇਰੇ 'ਚ ਜਿੰਦ ਆ ਗਈ। ਜਦੋਂ ਤੇਰੇ ਤੋਂ ਦੂਰ ਜਾਂਦੇ ਆ, ਐਦਾਂ ਲੱਗਦਾ ਕਿ ਆਹ ਜੀਵਨ ਖਤਮ ਹੋ ਗਿਆ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਆਖਾਂ ਜੀਵਾ ਵਿਸਰੈ ਮਰ ਜਾਓ। ਜਦੋਂ ਸੱਚੇ ਪਾਤਸ਼ਾਹ ਤੇਰਾ ਨਾਮ ਜਪਦੇ ਆ ਨਾ, ਆਖਾਂ ਜੀਵਾ, ਉਦੋਂ ਜਿਉਂ ਜਾਂਦੇ ਆ ਅਸੀਂ। ਵਿਸਰੈ ਮਰ ਜਾਓ, ਜਦੋਂ ਤੇਰੀ ਯਾਦ ਮੇਰੇ ਹਿਰਦੇ ਚੋਂ ਭੁੱਲ ਜਾਂਦੀ ਹੈ, ਉਦੋਂ ਇਦਾਂ ਲੱਗਦਾ ਕਿ ਮੌਤ ਹੋ ਗਈ। ਆਖਾਂ ਜੀਵਾ ਵਿਸਰੈ ਮਰ ਜਾਓ। ਇੱਥੇ ਗੁਰੂ ਸਾਹਿਬ ਕਹਿੰਦੇ ਤੇਰੀ ਸ਼ਰਨ ਪਿਆ ਹੋ ਜੀਵਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਓ, ਮੈਂ ਤੇਰੀ ਸ਼ਰਨ ਚ ਆ ਗਿਆ ਜੀ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਜਿਹੜਾ ਮੇਰੇ ਅੰਦਰ ਦੁੱਖ ਬਣਿਆ ਹੋਇਆ ਸੱਚੇ ਪਾਤਸ਼ਾਹ ਹੁਣ ਮੈਂ ਤੇਰੀ ਸ਼ਰਨ ਚ ਆ ਗਿਆ, ਹੁਣ ਮੇਰੇ ਉਹ ਦੁੱਖ ਕੱਟ ਦਿਓ। ਉਹ ਦੁੱਖ ਕੱਟੇ ਕਾਹਦੇ ਨਾਲ ਜਾਣਗੇ? ਆਉਖਦ ਤੇਰੋ ਨਾਮ ਦਇਆਲ। ਕਿ ਆਹ ਜਿਹੜੀ ਆਉਖਦ ਦਵਾਈ ਹੈ ਜਿਹੜੀ ਪਰਮਾਤਮਾ ਦਾ ਨਾਮ, ਇਹਦੇ ਨਾਲ ਕੱਟੇ ਜਾਣਗੇ। ਜਿਵੇਂ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ ਨਾ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੋਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਆ ਉਹ ਧੋਏ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜਦੋਂ ਕੱਪੜਾ ਖਰਾਬ ਹੋ ਜਾਂਦਾ, ਉਹਨੂੰ ਸਾਬਣ ਦੇ ਨਾਲ ਧੋਇਆ ਜਾਂਦਾ ਹੈ। ਜਦੋਂ ਆ ਪਿੰਡੇ ਦੇ ਉੱਤੇ ਮੈਲ ਲੱਗ ਜਾਂਦੀ ਹੈ, ਇਹਨੂੰ ਪਾਣੀ ਦੇ ਨਾਲ ਧੋਇਆ ਜਾਂਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਜਿਹੜੀ ਮੈਲ ਮਨ ਤੇ ਲੱਗ ਗਈ ਨਾ, ਕਹਿੰਦੇ ਉਹ ਸਾਬਣ ਨਾਲ ਨਹੀਂ ਧੋਈ ਜਾਣੀ, ਉਹ ਆਉਖਦ ਤੇਰੋ ਨਾਮ ਦਇਆਲ। ਆਹ ਕਹਿੰਦੇ ਦਵਾਈ ਜਿਹੜੀ ਹੈ ਪਰਮਾਤਮਾ ਦੇ ਨਾਮ ਦੀ, ਇਹਦੇ ਨਾਲ ਉਹ ਸਾਫ਼ ਹੋ ਜਾਣਾ। ਤੇਰੀ ਸ਼ਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਸੱਚੇ ਪਾਤਸ਼ਾਹ ਤੂੰ ਸਮਰੱਥ ਹੈ, ਤੂੰ ਬਹੁਤ ਵੱਡਾ ਹੈ। ਪੁਰਖ ਦਾ ਭਾਵ ਹੁੰਦਾ ਮਹਾਨ, ਤੂੰ ਬਹੁਤ ਮਹਾਨ ਹੈ। ਤੂੰ ਮਿਹਰਬਾਨ, ਤੂੰ ਸਾਰਿਆਂ ਦੇ ਉੱਤੇ ਮਿਹਰ ਕਰਨ ਵਾਲਾ ਹੈ, ਤੂੰ ਸਾਰਿਆਂ ਦੇ ਉੱਤੇ ਕਿਰਪਾ ਕਰਨ ਵਾਲਾ ਹੈ। ਤੂੰ ਕਿਸੇ ਤੋਂ ਡਰਦਾ ਨਹੀਂ ਹੈ, ਤੂੰ ਸਾਰਿਆਂ ਦੇ ਉੱਤੇ ਇੱਕੋ ਜਿਹੀ ਨਜ਼ਰ ਰੱਖਦਾ। ਜਿਵੇਂ ਸੂਰਜ ਚੜ੍ਹਦਾ ਨਾ, ਸਾਰਿਆਂ ਦੇ ਘਰੇ ਓਨੀ ਹੀ ਧੁੱਪ ਆਉਂਦੀ ਹੈ, ਓਨੀ ਹੀ ਕਿਰਨਾਂ ਆਉਂਦੀਆਂ ਨੇ। ਉਹ ਸਾਡੀ ਇੱਛਾ ਹੈ ਕਿ ਅਸੀਂ ਉਹ ਕਿਰਨਾਂ ਦਾ ਆਨੰਦ ਮਾਣਨਾ ਕਿ ਨਹੀਂ ਮਾਣਨਾ। ਪਰਮਾਤਮਾ ਸਾਰਿਆਂ ਨੂੰ ਇੱਕੋ ਜਿਹਾ ਸਮਝਦਾ ਹੈ। ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ। ਕਿ ਪਰਮਾਤਮਾ ਨੂੰ ਅੱਠੇ ਪਹਿਰ ਆਰਾਧਣਾ ਚਾਹੀਦਾ ਹੈ। ਆਠ ਪਹਿਰ ਪ੍ਰਭ ਕੋ ਆਰਾਧੀ, ਉਸ ਪਰਮਾਤਮਾ ਨੂੰ ਹਰ ਟਾਈਮ ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਕਰਦੇ ਰਹਿਣਾ ਚਾਹੀਦਾ। ਪਰ ਉਹ ਚੱਲਦਾ ਚੱਲਦਾ ਇੱਕ ਦਿਨ ਵਾਹਿਗੁਰੂ ਵਾਹਿਗੁਰੂ ਹਿਰਦੇ ਚ ਉਤਰ ਜਾਣਾ। ਜਿੱਦੇ ਹਿਰਦੇ ਚ ਉਤਰ ਗਿਆ, ਉਹਦੇ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਵਾਂਗੇ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਇੱਕ ਦਿਨ ਵਿੱਚੇ ਰਲ ਜਾਵਾਂਗੇ। ਜੇ ਕੱਲਾ ਜੀਭ ਤੋਂ ਹੀ ਬੋਲਦੇ ਰਹੇ ਫੇਰ ਨਹੀਂ। ਗੁਰੂ ਸਾਹਿਬ ਕਹਿੰਦੇ ਜੀਭ ਤੋਂ ਬੋਲਣ ਵਾਲੀ ਦੁਨੀਆ, ਪਰ ਹਿਰਦੇ ਚੋਂ ਬੋਲਣ ਵਾਲਾ ਕੋਈ ਕੋਈ ਹੁੰਦਾ। ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਕਹਿੰਦੇ ਉਹ ਪਾਇਆ ਤਾਂ ਨਹੀਂ ਜਾਂਦਾ ਕਿਉਂਕਿ ਅਸੀਂ ਜੀਭ ਤੋਂ ਬੋਲਦੇ ਰਹੇ, ਕਦੇ ਹਿਰਦੇ ਚੋਂ ਨਹੀਂ ਬੋਲੇ। ਜਿੱਦੇ ਹਿਰਦੇ ਚੋਂ ਆਵਾਜ਼ ਨਿਕਲ ਗਈ, ਉਹਦੇ ਪਰਮਾਤਮਾ 'ਚ ਮਿਲ ਜਾਵਾਂਗੇ। ਆਠ ਪਹਿਰ ਪ੍ਰਭ ਕੋ ਆਰਾਧੀ, ਉਹਨੂੰ ਧਿਆਉਣਾ ਚਾਹੀਦਾ। ਕਦੇ ਨਾ ਕਦੇ ਬੋਲਦੇ ਬੋਲਦੇ ਕਦੇ ਨਾ ਕਦੇ ਹਿਰਦੇ ਚੋਂ ਆਵਾਜ਼ ਨਿਕਲਣੀ ਹੈ। ਨਾਨਕ ਸਦ ਕੁਰਬਾਨ, ਜਿਹੜੇ ਤੈਨੂੰ ਸੱਚੇ ਪਾਤਸ਼ਾਹ ਹਰ ਟਾਈਮ ਧਿਆਉਂਦੇ ਰਹਿੰਦੇ ਨੇ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਨਾਨਕ ਦੇਵ ਜੀ ਦਾ ਨਾਮ ਲੈ ਕੇ ਕਹਿੰਦੇ ਆ, ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਤੋਂ ਕੁਰਬਾਨ ਜਾਂਦੇ ਆ। ਨਾਨਕ ਸਦ ਕੁਰਬਾਨ, ਉਹਨਾਂ ਤੋਂ ਕੁਰਬਾਨ ਜਾਂਦੇ ਆ, ਉਹਨਾਂ ਤੋਂ ਵਾਰਨੇ ਵਾਰਨੇ ਜਾਂਦੇ ਆ। ਜਦੋਂ ਅਸੀਂ ਗੁਰੂ ਨੂੰ ਚੇਤਾ ਕਰਦੇ ਰਵਾਂਗੇ, ਗੁਰੂ ਸਾਡੇ ਤੋਂ ਕੁਰਬਾਨ ਹੁੰਦਾ। ਤੇਰੀ ਸ਼ਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਆਰਾਧੇ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।